ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਪਿੰਡ ਧੰਨ ਸਿੰਘ ਖਾਨਾ, ਇਨਸਾਫ਼ ਟੀਮ ਪੰਜਾਬ। ਤੁਹਾਨੂੰ ਆਪਾਂ ਦਿਖਾ ਸਕਦੇ ਹਾਂ ਜੀ। ਤੇ ਮੁੱਦਾ ਹੈਗਾ ਖੇਤੀ ਖਸ ਖਸ ਦੀ। ਸਰਦਾਰਾਂ ਦਾ ਪਿੰਡ ਆ ਬਾਈ ਜੀ, ਤੇ ਬਜ਼ੁਰਗ ਬੈਠੇ ਆ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਬਜ਼ੁਰਗੋ। ਤੇ ਬਜ਼ੁਰਗੋ, ਅੱਜ ਕੱਲ੍ਹ ਜੀ ਮੰਗ ਚੱਲ ਰਹੀ ਹੈ, ਇੱਕ ਤਾਂ ਸਿੰਥੈਟਿਕ ਨਸ਼ੇ ਬਹੁਤ ਜ਼ਿਆਦਾ ਵੱਧ ਗਏ ਜੀ, ਤੇ ਆਪਣੇ ਨੌਜਵਾਨ ਮੁੰਡੇ ਜਿਹੜੇ ਆ ਟੀਕੇ ਲਾ ਲਾ ਮਰੀ ਜਾਂਦੇ ਆ ਜੀ, ਤੇ ਆਪਣੀ ਕਿਸਾਨੀ ਨੂੰ ਵੀ ਬਹੁਤ ਘਾਟਾ ਪੈ ਰਿਹਾ, ਕਿਉਂ ਕਿਸਾਨੀ ਵੀ ਹਰੇਕ ਕਿਸਾਨ, ਦੂਜਾ ਤੀਜਾ ਕਿਸਾਨ ਕਰਜ਼ਾਈ ਹੋਇਆ ਪਿਆ ਜੀ। ਤੇ ਇਹਦੇ ਲਈ ਇੱਕ ਤਾਂ ਸਿੰਥੈਟਿਕ ਨਸ਼ਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਚਿੱਟੇ ਵਰਗੇ ਨਸ਼ੇ ਆ ਜੀ?
ਇਹਨਾਂ ਦੇ ਬੰਦ ਹੋਵੇ ਇਹ।
ਹਾਂਜੀ।
ਬੰਦ ਹੋਣਾ ਚਾਹੀਦਾ ਹੈ। ਨੌਜਵਾਨ ਮੁੰਡੇ ਮਰੀ ਜਾਂਦੇ ਆ ਤੇ ਨਾ ਗੌਰਮੈਂਟ ਇਹਦੇ ਤੇ ਕੋਈ ਪਾਬੰਦੀ ਲਾਉਂਦੀ ਹੈ, ਉਹ ਵੀ ਡਰਦੀ ਹੈ ਗੌਰਮੈਂਟ ਜੇ ਚਿੱਟੇ ਵਾਲੇ ਨੂੰ ਫੜ ਕੇ ਲੈ ਜਾਣਾ ਤੇ ਉਹਨੂੰ ਰੱਖਦੇ ਨੀ ਥਾਣੇ, ਕਹਿੰਦੇ ਇਹਦਾ ਚਿੱਟੇ ਨਾਲ ਤਾਂ ਰੱਖਦੇ ਨਹੀਂ ਅਸੀਂ।
ਹਾਂਜੀ ਹਾਂਜੀ, ਤੁਹਾਡੀ ਸਹੀ ਗੱਲ ਆ ਬਾਬਾ ਜੀ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਬਜ਼ੁਰਗ ਕਹਿ ਰਹੇ ਆ ਜੀ ਵੀ ਇਹ ਬੰਦ ਹੋਣੇ ਚਾਹੀਦੇ ਆ ਜੀ ਨਸ਼ੇ। ਤੇ ਇੱਕ ਆਹ ਚੱਲ ਰਿਹਾ ਜੀ ਮੁੱਦਾ ਖੇਤੀ ਖਸਖਸ ਦੀ, ਉਹਦੇ ਨਾਲ ਨਾਲੇ ਪੰਜਾਬ ਦੀ ਜਵਾਨੀ ਵੀ ਬਚੂਗੀ, ਪੰਜਾਬ ਦੀ ਕਿਸਾਨੀ ਨੂੰ ਵੀ ਫਾਇਦਾ ਹੈ। ਮੁੱਦਾ ਖੇਤੀ ਖਸਖਸ ਦੀ ਲਾਗੂ ਹੋਣੀ ਚਾਹੀਦੀ ਹੈ ਜੀ, ਉਹਦਾ ਕੋਈ ਨੁਕਸਾਨ ਤਾਂ?
ਉਹਦਾ ਸਮਾਂ ਕੰਮ ਕਰਾਂਗੇ। ਉਹਦਾ ਚਾਹੀਦੀ ਸਮਾਂ ਆ ਚਿੱਟਾ ਬੰਦ ਹੋ ਜੇ, ਉਹ ਸਮਾਂ ਹੋਵੇ।
ਬਹੁਤ ਬਹੁਤ ਤੁਹਾਡਾ ਧੰਨਵਾਦ ਬਾਬਾ ਜੀ। ਆਹ ਤੁਸੀਂ ਦੇਖ ਸਕਦੇ ਹੋ ਪਿੰਡ ਧੰਨ ਸਿੰਘ ਖਾਨਾ ਦੇ ਬਜ਼ੁਰਗ ਆ ਆਪਣੇ ਨਾਲ, ਵੀ ਜਿਹੜਾ ਨੌਜਵਾਨ ਮਰ ਰਹੇ ਆ ਬਾਈ ਚਿੱਟੇ ਨਸ਼ੇ ਲਾ ਲਾ, ਟੀਕੇ ਲਾ ਲਾ, ਉਹ ਚੀਜ਼ ਬੰਦ ਹੋਣੀ ਚਾਹੀਦੀ ਹੈ। ਤੇ ਖੇਤੀ ਖਸਖਸ ਦੀ ਮੁੱਦਾ ਤੇ ਪੰਜਾਬੀਓ ਡਟ ਕੇ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰੇ ਭਰਾ ਦੱਬ ਕੇ। ਪੰਜਾਬ ਵਿੱਚ ਖੇਤੀ ਖਸਖਸ ਦੀ ਲਾਗੂ ਹੋਣੀ ਚਾਹੀਦੀ ਹੈ। ਨੌਜਵਾਨ ਉਹਦੇ ਨਾਲ ਕੋਈ ਅੱਜ ਤੱਕ ਬੰਦਾ ਇੱਕ ਹੱਥ ਖੜ੍ਹਾ ਕਰਕੇ ਕਹਿ ਦੇ ਵੀ ਪੋਸਤ ਅਫੀਮ ਨਾਲ ਕੋਈ ਬੰਦੇ ਦੀ ਮੌਤ ਹੋਈ ਹੋਵੇ। ਹਾਂਜੀ, ਆ ਬਾਬਾ ਜੀ ਨਾਲ ਇੱਧਰ ਗੱਲ ਕਰ ਲਓ। ਬਾਬਾ ਜੀ, ਕੋਈ ਪੋਸਤ ਨਾਲ ਜਾਂ ਅਫੀਮ ਨਾਲ ਅੱਜ ਤੱਕ ਕਿਸੇ ਨੌਜਵਾਨ ਦੀ ਮੌਤ ਹੋਈ ਹੈ?
ਨਹੀਂ ਹੋਈ ਜੀ, ਨਹੀਂ ਹੋਈ। ਸਗਾਂ ਬੈਠੇ ਜੇ ਪੋਸਤ ਹੋਵੇ ਤਾਂ ਕੰਮ ਨਾ ਕਰਗੇ ਹੈਂ ਜੀ। ਹਾਂ ਜੀ।
ਆ ਤੁਸੀਂ ਸੁਣ ਸਕਦੇ ਹੋ ਦੋਸਤੋ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਪੂਰੇ ਪੰਜਾਬ ਤੱਕ, ਤੇ ਬਾਹਰ ਆਪਣੇ NRI ਭਰਾ ਬੈਠੇ ਉਹਨਾਂ ਤੱਕ ਵੀ ਵੀਡੀਓ ਜਾਣੀ ਚਾਹੀਦੀ ਹੈ, ਤੇ ਸਰਕਾਰਾਂ ਤੱਕ ਵੀ ਵੀਡੀਓ ਨੂੰ ਪਹੁੰਚਾ ਦਿਓ ਵੀ ਹਰੇਕ ਬਜ਼ੁਰਗ ਨੌਜਵਾਨ ਇਹੀ ਮੰਗ ਕਰ ਰਿਹਾ ਜਿਹੜੇ ਸਿੰਥੈਟਿਕ ਨਸ਼ੇ ਆ ਬੰਦ ਹੋਣ, ਪੰਜਾਬ ਦੀ ਜਵਾਨੀ ਤੇ ਕਿਸਾਨੀ ਬਚੇ, ਖਸਖਸ ਦੀ ਖੇਤੀ ਜਿਹੜੀ ਹੈ ਪੰਜਾਬ 'ਚ ਲਾਗੂ ਹੋਵੇ। ਤੇ ਆਪਣਾ jatt babe page ਨੂੰ ਵੀ ਸਾਰੇ ਭਰਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਫੋਲੋ ਜ਼ਰੂਰ ਕਰੋ। ਤੇ ਬਾਕੀ ਇਨਸਾਫ਼ ਟੀਮ ਜਿੰਦਾਬਾਦ, ਧੰਨਵਾਦ।